ਇਹ ਉਹ ਖੂਹੀ ਆ ਜਿੱਥੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਘੋੜੇ ਨੇ ਪੌੜ ਮਾਰ ਕੇ ਇੱਥੋਂ ਪਾਣੀ ਕੱਢਿਆ।
ਠੀਕ ਹੈ ਜੀ।
ਇੱਥੇ ਆਦੂ ਨਾਂ ਦਾ ਸਾਧੂ ਰਹਿੰਦਾ ਸੀ। ਇੱਥੇ ਛੇਵੇਂ ਪਾਤਸ਼ਾਹ ਆਏ ਆ, ਉਹਨਾਂ ਨੇ ਆ ਕੇ ਉੱਥੋਂ ਜਲਦੀ ਮੰਗਿਆ ਜਲ, ਤੇ ਛੇਵੇਂ ਪਾਤਸ਼ਾਹ ਨੇ ਘੋੜੇ ਦਾ ਪੌੜ ਮਾਰ ਕੇ ਉੱਥੋਂ ਪਾਣੀ ਕੱਢਿਆ।
ਠੀਕ ਹੈ ਜੀ।
ਪਾਤਸ਼ਾਹ ਨੇ ਫਿਰ ਆਦੂ ਨਾਂ ਦਾ ਜਿਹੜਾ ਸਾਡੇ ਸਾਧੂ ਰਹਿੰਦਾ ਸੀ, ਉਹਨੂੰ ਬੇਨਤੀ ਕਰੀ ਵੀ ਜੇ ਪਹਿਲਾਂ ਤੁਹਾਡਾ ਨਾਂ ਪਊਗਾ, ਉਦੋਂ ਬਾਅਦ ਚ ਸਾਡਾ ਆਊਗਾ।
ਜਿੱਥੇ ਖੂਹੀ ਜੀ ਜੀ। ਹਾਂਜੀ ਹਾਂਜੀ
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਜਿੱਥੇ ਆਪਾਂ ਦਰਸ਼ਨ ਮੇਲਾ ਕਰਵਾਉਣ ਲਈ ਆਏ ਹਾਂ, ਇਹ ਨਗਰ ਹੈ ਪਿੰਡ ਮਾਛੀਕੇ, ਜਿਹੜਾ ਹਠੂਰ ਬੁਰਜ ਕਲਾਂ ਵਾਲਾ ਜਿਹੜਾ ਥੋੜਾ ਰਾਹ ਜਾਂਦਾ ਮਾਛੀਕਿਆਂ ਦੇ, ਉਸ ਦੇ ਵਿਚਾਲੇ ਗੁਰੂ ਘਰ ਸਥਾਪਿਤ ਆ। ਉੱਥੋਂ ਤੁਹਾਨੂੰ ਦਰਸ਼ਨ ਮੇਲਾ ਕਰਾਉਂਦੇ ਆ ਤੇ ਉੱਥੋਂ ਦੇ ਇਤਿਹਾਸ ਬਾਰੇ ਤੁਹਾਨੂੰ ਜਾਣੂ ਕਰਾਉਂਦੇ ਆ। ਆਜੋ ਤੁਹਾਨੂੰ ਦਰਸ਼ਨ ਮੇਲਾ ਕਰਾਈਏ। Gurudwara Adu Paud Sahib ਬੁਰਜ ਕਲਾਲਾ ਤੋਂ ਮਾਛੀਕਿਆਂ ਨੂੰ ਜਿਹੜਾ ਰੋਡ ਜਾਂਦਾ, ਉਸ ਦੇ ਵਿਚਾਲੇ ਜਿਹੜਾ ਸਥਿਤ ਆ Gurudwara Adu Paud ਸਾਹਿਬ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜ਼ਿਲ੍ਹਾ ਮੋਗੇ ਦੇ ਅੰਦਰ ਜਿਹੜਾ ਇਹ ਨਗਰ ਆ ਪਿੰਡ ਮਾਛੀਕੇ, Gurudwara Adu Paud ਸਾਹਿਬ ਪਾਤਸ਼ਾਹੀ ਛੇਵੀਂ ਦਾ ਇਹ ਸਥਾਨ ਇਸ ਰੋਡ ਦੇ ਉੱਪਰ ਜਿਹੜਾ ਸਥਿਤ ਆ। ਸੰਗਤ ਜੀ, ਇਹ ਵੀ ਇੱਥੇ ਦੱਸਿਆ ਜਾਂਦਾ ਵਾ ਕਿ ਜਦੋਂ ਪੁਰਾਣੇ ਸਮਿਆਂ ਦੇ ਵਿੱਚ ਇੱਥੇ ਜਿਹੜੇ ਪਾਣੀ ਦੀ ਕਿੱਲਤ ਬਹੁਤ ਸੀਗੀ ਮਾਛੀਕੇ ਨਗਰ ਦੇ ਵਿੱਚ, ਜਿਹੜੀਆਂ ਇੱਥੋਂ ਦੀਆਂ ਸੰਗਤਾਂ ਸੀਗੇ, ਲੋਕ ਸੀਗੇ, ਉਹ ਦੂਰ ਦਰੇਡੋਂ ਨਿਹਾਲ ਸਿੰਘ ਵਾਲੇ ਜਾਂ ਲਾਗੇ ਤਾਗੇ ਪਿੰਡਾਂ ਤੋਂ ਜਿਹੜਾ ਪਾਣੀ ਦੀਆਂ ਜਿਹੜੀਆਂ ਸੀਗੀਆਂ ਉਹ ਮਸ਼ਕਾਂ ਜਿਹੜੀਆਂ ਉਹ ਭਰ ਕੇ ਲਿਆਉਂਦੇ ਸੀਗੇ, ਤੇ ਉਹ ਮਸ਼ਕਾਂ ਦੇ ਭਰਨ ਦੇ ਨਾਲ ਹੀ ਜਿਹੜਾ ਇਸ ਨਗਰ ਦਾ ਜਿਹੜਾ ਨਾਂ ਪੈ ਗਿਆ ਸੀਗਾ ਪਿੰਡ ਮਾਛੀਕੇ। ਸੰਗਤ ਜੀ, ਇਹ ਸਥਾਨ ਬਾਬਾ ਫਕੀਰ ਆਦੂ ਜੀ ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਨਾਲ ਸੰਬੰਧਿਤ, ਜਿੱਥੇ ਕਿ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਦੇ ਘੋੜੇ ਨੇ ਪੌੜ ਮਾਰ ਕੇ ਇਸ ਜਗ੍ਹਾ ਦੇ ਉੱਪਰ ਜਿਹੜਾ ਪਾਣੀ ਕੱਢਿਆ ਸੀਗਾ, ਤੇ ਉਸ ਸੰਬੰਧ ਦੇ ਵਿੱਚ ਜਿਹੜਾ ਸਥਾਨ ਆ ਇੱਥੇ ਉਹ ਬਣਾਇਆ ਵਾ। ਸੰਗਤ ਜੀ, ਜਿਸ ਸਥਾਨ ਤੇ ਆਪਾਂ ਆਏ ਆ Gurudwara Adu Paud Sahib, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇੱਥੋਂ ਦਾ ਜਿਹੜਾ ਇਤਿਹਾਸ ਕੀ ਸੀਗਾ, ਇੱਥੇ ਇੱਕ ਫਕੀਰ ਰਹਿੰਦੇ ਸੀਗੇ ਜਿਨ੍ਹਾਂ ਦਾ ਨਾਂ ਸੀ ਬਾਬਾ ਆਦੂ ਜੀ, ਜਿਹੜੇ ਕਿ ਇੱਥੇ ਭਗਤੀ ਦੇ ਵਿੱਚ ਲੀਨ ਸਨ। ਜਦੋਂ ਉਹ ਇੱਥੇ ਭਗਤੀ ਕਰ ਰਹੇ ਸੀਗੇ ਤਾਂ ਉਸ ਸਮੇਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜਿਹੜੇ ਹਠੂਰ ਨਗਰ, ਆਪਣੇ ਲਾਗਲਾ ਪਿੰਡ ਹਠੂਰ ਨਗਰ, ਇੱਥੇ ਜਿਹੜੇ ਠਹਿਰੇ ਹੋਏ ਸੀਗੇ। ਜਿਹੜਾ ਫਕੀਰ ਸੀਗਾ ਆਦੂ ਜੀ, ਉਹ ਇੱਥੇ ਬੈਠੇ ਜਿਹੜੇ ਭਗਤੀ ਕਰ ਰਹੇ ਸੀ, ਜਿਹਦੀਆਂ ਆਵਾਜ਼ਾਂ ਜਿਹੜੀਆਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਕੰਨਾਂ ਤੱਕ ਜਾਂਦੀਆਂ ਸੀਗੀਆਂ। ਬਾਬਾ ਆਦੂ ਜੀ ਜਦੋਂ ਭਗਤੀ ਵਿੱਚ ਲੀਨ ਸੀ, ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜਦੋਂ ਕੋਲੇ ਆਏ ਤਾਂ ਬਾਬਾ ਆਦੂ ਜੀ ਨੂੰ ਬੇਨਤੀ ਕੀਤੀ। ਬਾਬਾ ਆਦੂ ਜੀ ਨੇ ਬੇਨਤੀ ਕੀਤੀ ਕਿ ਮੇਰਾ ਜੀ ਨਿਪਟਾਰਾ ਕਰ ਦਿਓ, ਮੈਨੂੰ ਜਿਹੜਾ ਇੱਥੋਂ ਮੁਕਤ ਕਰ ਦਿਓ ਇਸ ਸੰਸਾਰ ਤੋਂ, ਤੇ ਮੈਨੂੰ ਚਰਨਾਂ ਦੇ ਨਾਲ ਜੋੜ ਦਿਓ।
ਉਸ ਸਮੇਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਆਦੂ ਜੀ ਤੋਂ ਜਿਹੜੀ ਪਾਣੀ ਦੀ ਮੰਗ ਕੀਤੀ ਸੀਗੀ।
ਤਾਂ ਜਿਹੜੇ ਬਾਬਾ ਆਦੂ ਜੀ ਸੀਗੇ, ਉਹਨਾਂ ਨੇ ਬਾਬਾ ਜੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ, ਇੱਥੇ ਜਿਹੜੀ ਪਾਣੀ ਦੀ ਕਿੱਲਤ ਬਹੁਤ ਆ ਇਸ ਨਗਰ ਦੇ ਵਿੱਚ, ਜਿਹੜਾ ਮਾਛੀਕੇ ਨਗਰ ਸੀਗਾ, ਇੱਥੇ ਪਾਣੀ ਦੀ ਕਿੱਲਤ ਬਹੁਤ ਆਉਂਦੀ ਸੀਗੀ। ਤਾਂ ਮਹਾਰਾਜ ਜਦੋਂ ਬਚਨ ਕੀਤਾ ਤਾਂ ਹਰਗੋਬਿੰਦ ਸਿੰਘ ਮਹਾਰਾਜ ਜਿਹੜਾ ਘੋੜਾ ਸੀਗਾ, ਉਹਨਾਂ ਨੇ ਇਸ ਜਗ੍ਹਾ ਦੇ ਉੱਤੇ ਪੌੜ ਮਾਰਿਆ ਸੀਗਾ। ਤੇ ਜਦੋਂ ਪੌੜ ਮਾਰਿਆ, ਪੌੜ ਮਾਰਦਾ ਕਿ ਥੋੜਾ ਪਾਣੀ ਦਾ ਵਹਾਅ ਚੱਲ ਪਿਆ ਸੀਗਾ, ਜਿਹੜਾ ਪਾਣੀ ਧਰਤੀ ਦੇ ਵਿੱਚੋਂ ਨਿਕਲਣ ਲੱਗ ਗਿਆ ਸੀਗਾ। ਤੇ ਉਸ ਜਿਹੜਾ ਪੌੜ ਜਿੱਥੇ ਮਾਰਿਆ ਸੀਗਾ, ਉਸ ਜਗ੍ਹਾ ਦੇ ਉੱਤੇ ਅੱਜ ਖੂਹੀ ਬਣੀ ਵੀ ਆ। ਆਜੋ ਤੁਹਾਨੂੰ ਉਸ ਖੂਹੀ ਦਾ ਦਰਸ਼ਨ ਮੇਲਾ ਕਰਾਉਂ। ਇਹ ਉਹ ਖੂਹੀ ਆ ਜਿੱਥੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਘੋੜੇ ਨੇ ਪੌੜ ਮਾਰ ਕੇ ਇੱਥੋਂ ਪਾਣੀ ਕੱਢਿਆ ਸੀ। ਆਜੋ ਤੁਹਾਨੂੰ ਦਰਸ਼ਨ ਮੇਲਾ ਕਰਾਈਏ ਖੂਹੀ ਦਾ।
ਇਹ ਪੁਰਾਤਨ ਖੂਹੀ ਆ ਉਸ ਸਮੇਂ ਦੀ, ਜਿਹੜੀ ਇੱਥੇ ਸੰਗਤਾਂ ਨੇ ਸਾਂਭ ਕੇ ਉਸੇ ਤਰ੍ਹਾਂ ਰੱਖੀ ਹੋਈ ਹੈ। ਦਰਸ਼ਨ ਮੇਲਾ ਤੁਸੀਂ ਕਰ ਸਕਦੇ ਹੋ। ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਨੇ ਬਾਬਾ ਆਦੂ ਜੀ ਦੀ ਭਗਤ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਬਚਨ ਕਿਹਾ ਸੀਗਾ ਕਿ ਬਈ ਆਦੂ ਜੀ, ਜਿਹੜਾ ਸਭ ਤੋਂ ਪਹਿਲਾਂ ਤੁਹਾਡਾ ਨਾਮ ਇੱਥੇ ਉਚਾਰਿਆ ਜਾਊਗਾ ਤੇ ਉਸ ਤੋਂ ਬਾਅਦ ਜਿਹੜਾ ਸਾਡਾ ਨਾਮ ਜਿਹੜਾ ਘੋੜੇ ਦਾ ਪੌੜ ਦਾ ਇੱਥੇ ਉਚਾਰਿਆ ਜਾਊਗਾ। ਇਸੇ ਕਰਕੇ ਜਿਹੜਾ ਸੰਗਤ ਜੀ ਇਸ ਸਥਾਨ ਦਾ ਨਾਮ ਆ ਜਿਹੜਾ ਉਹ ਗੁਰਦੁਆਰਾ ਆਦੂ ਪੌੜ ਸਾਹਿਬ ਪੈ ਗਿਆ ਸੀਗਾ। ਇਸ ਸਥਾਨ ਤੇ ਸੰਗਤਾਂ ਦੂਰੋਂ ਦਰਾਡਿਓਂ ਦਰਸ਼ਨ ਮੇਲੇ ਕਰਨ ਲਈ ਆਉਂਦੇ ਨੇ ਗੁਰਦੁਆਰਾ ਆਦੂ ਪੌੜ ਸਾਹਿਬ ਦੇ। ਇੱਥੇ ਜਿਹੜਾ ਸੰਗਤ ਜੀ ਸਾਲਾਨਾ ਜਿਹੜਾ ਲੋਹੜੀ ਦਾ ਜਿਹੜਾ ਤਿਉਹਾਰ ਹੈਗਾ ਉਹ ਇੱਥੇ ਮਨਾਇਆ ਜਾਂਦਾ ਵਾ। ਉਸ ਤੋਂ ਪਹਿਲਾਂ ਇੱਥੇ ਵਿਸ਼ਾਲ ਨਗਰ ਕੀਰਤਨ ਵੀ ਪਿੰਡ ਮਾਛੀਕੇ ਸੰਗਤ ਵੱਲੋਂ ਜਿਹੜਾ ਉਹ ਕੱਢਿਆ ਜਾਂਦਾ ਵਾ। ਇਹ ਸਥਾਨ ਆ ਸਾਰਾ, ਇੱਥੇ ਗੁਰੂ ਕਾ ਲੰਗਰ ਵੀ ਅਤੁੱਟ ਵਰਤਦਾ ਗਾ, ਸਰੋਵਰ ਵੀ ਪਿੱਛੇ ਬਣਿਆ ਹੋਇਆ ਤੇ ਦਰਬਾਰ ਸਾਹਿਬ ਇੱਥੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਸੰਗਤ ਜੀ ਇਹ ਸਥਾਨ ਬਹੁਤ ਜਗ੍ਹਾ ਦੇ ਵਿੱਚ ਫੈਲਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇੱਕ ਪਾਸੇ ਦਰਬਾਰ ਸਾਹਿਬ, ਗੁਰੂ ਕਾ ਲੰਗਰ, ਤੇ ਜਦੋਂ ਇੱਥੇ ਕੋਈ ਪ੍ਰੋਗਰਾਮ ਹੁੰਦਾ ਤਾਂ ਇਹ ਜਗ੍ਹਾ ਬਹੁਤ ਭਰ ਜਾਂਦੀ ਹੈ, ਬਹੁਤ ਭਾਰੀ ਇੱਥੇ ਇਕੱਠ ਹੁੰਦਾ। ਜਦੋਂ ਵੀ ਸਾਲਾਨਾ ਇੱਥੇ ਮੇਲਾ ਮਨਾਇਆ ਜਾਂਦਾ ਗਾ, ਜਦੋਂ ਨਗਰ ਕੀਰਤਨ ਕੱਢਿਆ ਜਾਂਦਾ ਵਾ, ਤਾਂ ਉਹਦੇ ਇਸ ਜਗ੍ਹਾ ਦੇ ਉੱਤੇ ਬਹੁਤ ਇਕੱਠ ਹੁੰਦਾ ਹੈ।
ਉਹਨਾਂ ਦੇ ਜੋ ਪ੍ਰਧਾਨ ਆ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਸੇਵਾ ਕਰ ਰਹੇ ਆ, ਜੋ ਸੇਵਾਦਾਰ ਆ, ਠੀਕ ਹੈ, ਅੱਜ ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਆਓ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਬਾਬਾ ਜੀ, ਕੀ ਨਾਮ ਆ ਬਾਬਾ ਜੀ ਆਪਣਾ?
ਸਰਦਾਰ ਬਚਿੱਤਰ ਸਿੰਘ ਜੀ।
ਸਰਦਾਰ ਬਚਿੱਤਰ ਸਿੰਘ। ਕਿੰਨੇ ਟਾਈਮ ਤੋਂ ਇਸ ਸਥਾਨ ਦੇ ਉੱਤੇ ਸੇਵਾ ਕਰ ਰਹੇ ਹੋ ਤੁਸੀਂ?
ਸੇਵਾ ਤਾਂ ਵੈਸੇ ਮੈਂ ਤੀਹ ਪੈਂਤੀ ਸਾਲ ਤੋਂ ਕਰਾਉਣਾ ਜੀ, ਨਾਲ ਸਾਡੇ ਜਥੇਦਾਰ ਜੀ ਦੇ ਨਾਲ ਸੀ ਪਹਿਲਾਂ।
ਠੀਕ ਹੈ ਜੀ। ਠੀਕ ਹੈ ਬਾਬਾ ਜੀ।
ਉਹ ਤੋਂ ਬਾਅਦ ਦੇ ਵਿੱਚ ਮੈਂ ਨੜਿਨਵੇਂ ਚ ਲੇਖਾ ਜੋਖਾ ਮੇਰੇ ਕੋਲੇ ਆਇਆ, ਬਾਬਾ ਸੰਤ ਬਾਬਾ ਕਰਨੈਲ ਸਿੰਘ ਜੀ ਟੱਲੇ ਵਾਲੀਆਂ ਨੇ ਸੇਵਾ ਸੌਂਪੀ ਆ।
ਠੀਕ ਹੈ ਜੀ। ਠੀਕ ਹੈ ਜੀ, ਉਹ ਜੋ ਟੱਲੇਵਾਲ ਅਕੈਡਮੀ ਵਾਲੇ ਸਨ।
ਹਾਂਜੀ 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 ਉਹਨਾਂ ਨੇ ਉਸ ਤੋਂ
ਓਕੇ ਜੀ, ਓਕੇ। ਬਾਬਾ ਜੀ, ਇਸ ਇਸ ਜਗ੍ਹਾ ਦਾ ਜੋ ਨਾਮ ਆ ਉਹ ਕਿੱਦਾਂ ਪਿਆ ਜਾਂ ਇਹ ਸਥਾਨ ਦਾ ਕੀ ਇਤਿਹਾਸ ਹੈਗਾ, ਉਹ ਸਾ- ਆਪਾਂ ਸੰਗਤਾਂ ਦੇ ਨਾਲ ਰੂਬਰੂ।
ਇੱਥੇ ਜੀ ਪਹਿਲਾਂ ਇਹ ਰੋਹੀ ਬੀਆਬਾਨ ਸੀ ਜਗ੍ਹਾ, ਇੱਥੇ ਆਦੂ ਨਾਂ ਦਾ ਸਾਧੂ ਰਹਿੰਦਾ ਸੀ, ਬਾਬਾ ਆਦੂ ਜੀ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਇੱਥੇ ਛੇਵੇਂ ਪਾਤਸ਼ਾਹ ਆਏ ਆ, ਉਹਨਾਂ ਨੇ ਆ ਕੇ ਉੱਥੋਂ ਜਲਦੀ ਮੰਗਿਆ, ਜਲ ਮੰਗਿਆ ਬਾਬਾ ਜੀ ਤੋਂ।
ਠੀਕ ਹੈ ਜੀ। ਜੀ ਜੀ ਜੀ।
ਉਹ ਕਹਿੰਦੇ ਵੀ ਇੱਥੇ ਨੇੜੇ ਤੇੜੇ ਕੋਈ ਜਲ ਵਾਲਾ ਸਿਸਟਮ ਹੈ ਨਹੀਂਗਾ।
ਠੀਕ ਹੈ ਜੀ।
ਤੇ ਛੇਵੇਂ ਪਾਤਸ਼ਾਹ ਨੇ ਘੋੜੇ ਦਾ ਪੌੜ ਮਾਰ ਕੇ ਉੱਥੋਂ ਪਾਣੀ ਕੱਢਿਆ, ਜਿੱਥੇ ਖੂਹੀ ਨਿਰੰਤਰ ਹੈਗੀ ਆ।
ਠੀਕ ਹੈ ਜੀ। ਆ ਆ ਖੂਹੀ ਨਿਰੰਤਰ ਹੈਗੀ ਅਸੀਂ, ਇਹ ਪੁਰਾਤਨ ਆ ਜੀ ਇਹ ਸਾਰੇ?
ਇਹ ਖੂਹੀ ਜਗ੍ਹਾ ਇਹ ਪੁਰਾਤਨ ਹੈ।
ਓਕੇ ਜੀ, ਓਕੇ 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 ਬਾਬਾ ਜੀ।
ਹਾਂਜੀ, ਇੱਥੇ ਘੋੜੇ ਨੇ ਪੌੜ ਮਾਰ ਕੇ ਪਾਣੀ ਕੱਢਿਆ ਤੇ ਉੱਥੋਂ ਛੇਵੇਂ ਪਾਤਸ਼ਾਹ ਨੇ ਫਿਰ ਆਦੂ ਨਾਂ ਦਾ ਜਿਹੜਾ ਸਾਡੇ ਸਾਧੂ ਰਹਿੰਦਾ ਸੀ ਉਹਨੂੰ ਬੇਨਤੀ ਕਰੀ ਵੀ ਜੇ ਪਹਿਲਾਂ ਤੁਹਾਡਾ ਨਾਂ ਪਊਗਾ, ਉਦੋਂ ਬਾਅਦ ਚ ਸਾਡਾ ਆਊਗਾ।
ਠੀਕ ਹੈ ਜੀ। ਜੀ ਜੀ। ਹਾਂਜੀ ਹਾਂਜੀ ਹਾਂਜੀ। ਜੀ ਵਾਹਿਗੁਰੂ
ਉੱਥੋਂ ਆਦੂ ਪੌੜ ਪਿਆ ਗੁਰੂ ਘਰ ਦਾ,
ਜੀ। ਉਸ ਉਹ ਉਹ ਜਿੱਦਾਂ ਮੀਨਜ਼ ਉਦੋਂ ਫਿਰ ਸ੍ਰੀ ਗੁਰੂ ਹਰਗੋਬਿੰਦ ਮਹਾਰਾਜ ਨੇ ਬਚਨ ਕੀਤੇ ਸੀਗੇ।
ਬਚਨ ਕੀਤੇ ਸੀਗੇ ਛੇਵੇਂ ਪਾਤਸ਼ਾਹ ਆਦੂ ਜੀ।
ਠੀਕ ਹੈ ਜੀ, ਬਾਬਾ ਆਦੂ ਜੀ ਨੂੰ। ਠੀਕ ਹੈ ਜੀ, ਉਹ ਵੀ ਫਕੀਰ ਨੂੰ ਇੱਕ ਬਚਨ ਕੀਤੇ ਸੀਗੇ ਵੀ ਤੁਹਾਡਾ ਨਾਮ ਪਹਿਲਾਂ ਪਏਗਾ, ਉਸ ਤੋਂ ਬਾਅਦ ਇਹ ਜਗ੍ਹਾ ਦਾ ਨਾਮ ਜਿਹੜਾ ਅਸੀਂ ਆਏ ਆ, ਜਿਹੜਾ ਸਾਡੇ ਘੋੜੇ ਨੇ ਪੌੜ ਮਾਰਿਆ, ਉਹ ਸਾਡਾ ਨਾਮ ਬਾਅਦ ਚੋਂ ਪਏਗਾ।
ਹਾਂਜੀ, ਪਹਿਲਾਂ ਆਊਗਾ ਆਦੂ, ਹਾਂਜੀ, ਬਾਅਦ ਚ ਆਊਗਾ।
ਠੀਕ ਹੈ ਜੀ। ਤੇ ਬਾਬਾ ਜੀ, ਇਸ ਜਗ੍ਹਾ ਦੇ ਉੱਤੇ ਜਿੱਦਾਂ ਮੀਨਜ਼ ਕਿੰਨੀਆਂ ਕੁ ਸੁੱਖਾਂ ਪੂਰੀਆਂ ਹੁੰਦੀਆਂ? ਤੁਸੀਂ ਇੰਨੇ ਲੰਮੇ ਟਾਈਮ ਤੋਂ ਜੁੜੇ ਹੋਏ ਹੋ ਸੇਵਾਦਾਰ ਦੇ ਤੌਰ।
ਸਿੱਖਾਂ ਸੁੱਖਾਂ ਜੀ ਬੱਚਿਆਂ ਦੀਆਂ ਬਹੁਤ, ਜਿੰਦੇ ਜਿਹੜਾ ਸੁੱਖ ਸੁੱਖ ਕੇ ਗਿਆ ਉਹ ਲੋਹੜੀ ਵੇਲੇ ਭੇਲੀ ਚੜਾਉਣ ਆਏ ਹੀ ਆਇਆ।
ਜੀ। ਜੀ। ਅੱਛਾ ਜੀ, ਅੱਛਾ ਅੱਛਾ ਅੱਛਾ।
ਲੋਹੜੀ ਵੇਲੇ ਅਸੀਂ ਸਮਾਗਮ ਜਿਹੜਾ ਸਾਡਾ ਦਸਵੇਂ ਪਾਤਸ਼ਾਹ ਦਾ ਹੁੰਦਾ, ਲੋਹੜੀ ਸਮਾਗਮ ਮੰਨਦੇ ਹਾਂ ਅਸੀਂ ਉਹਨੂੰ।
ਠੀਕ ਹੈ ਜੀ। ਠੀਕ ਹੈ ਜੀ।
ਦਸਵੇਂ ਪਾਤਸ਼ਾਹ ਦਾ ਦਿਨ ਜਿਹੜੇ ਦਿਨ ਤੇ ਮਰਜ਼ੀ ਆਉਂਦਾ, ਅਸੀਂ ਲੋਹੜੀ ਸਮਾਗਮ ਨਾਲ ਜੋੜ ਕੇ ਮਨਾਉਂਦੇ ਹਾਂ
ਜੀ। ਅੱਛਾ, ਯਾਨੀ ਕਿ ਤੁਸੀਂ ਜੋ ਵੀ ਇੱਥੋਂ ਦਾ ਪ੍ਰੋਗਰਾਮ ਉਲੀਕਦੇ ਹੋ, ਉਹ ਲੋਹੜੀ ਦੇ ਤਿਉਹਾਰ ਦੇ ਪ- ਆਪਾਂ ਉਦੋਂ ਉਸ ਟਾਈਮ ਦੇ ਉੱਤੇ ਕਰਦੇ ਹੋ।
ਪ੍ਰੋਗਰਾਮ। ਉਸੇ ਨਾਲ ਮੰਨਿਆ ਜਾਂਦਾ ਮੰਨਿਆ ਜਾਂਦਾ ਲੋਹੜੀ ਤੇ ਸਮੁੱਚੀਆਂ ਅਰਦਾਸਾਂ ਸਾਰੇ ਬੱਚਿਆਂ ਦੀਆਂ ਅਸੀਂ ਜੋੜਿਆਂ ਦੀਆਂ ਕਰਦੇ ਹਾਂ, ਚਾਹੇ ਢਾਈ ਸੌ ਅਰਦਾਸ ਹੋਵੇ, ਚਾਹੇ ਤਿੰਨ ਸੌ ਹੋਵੇ, ਚਾਹੇ ਚਾਰ ਸੌ ਹੋਵੇ, ਉਹ ਸਮੁੱਚੀ ਅਰਦਾਸ ਨਾਂ ਲਿਖ ਕੇ ਬੱਚਾ ਸਾਰੇ ਪਰਿਵਾਰਾਂ ਦੇ ਉਹ ਅਰਦਾਸ ਕਰਦੇ ਹਾਂ।
ਠੀਕ ਹੈ ਜੀ। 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 ਠੀਕ ਹੈ ਜੀ।
ਆਉਂਦੇ ਸਾਲ ਮਤਲਬ ਤਕਰੀਬਨ ਜਿੰਨੀਆਂ ਭੇਲੀਆਂ ਚੜ੍ਹਦੀਆਂ, ਤਿੰਨ ਸੌ ਤੋਂ ਚਾਰ ਸੌ ਭੇਲੀ ਚੜ੍ਹਦੀ ਆ ਗੁਰੂ ਘਰ 'ਚ।
ਜੀ। ਠੀਕ ਹੈ ਜੀ, ਇਹ ਗੁਰੂ ਘਰ ਦੇ ਵਿੱਚ। ਓਕੇ। ਹਾਂਜੀ ਬਾਬਾ ਜੀ, ਜੋ ਆਪਾਂ ਲੋਹੜੀ ਦਾ ਤਿਉਹਾਰ ਆ, ਉਸ ਤੋਂ ਪਹਿਲਾਂ ਇੱਥੇ ਹੋਰ ਵੀ ਕੀ ਪ੍ਰੋਗਰਾਮ ਉਲੀਕੇ ਜਾਂਦੇ ਆ?
ਸੰਗਰਾਂਦ ਦਾ ਪ੍ਰੋਗਰਾਮ ਜੀ ਹਰ ਮਹੀਨੇ ਮਨਾਇਆ ਜਾਂਦਾ ਧੂਮਧਾਮ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਇਲਾਕੇ ਦੀਆਂ ਸੰਗਤਾਂ, ਪਾਸੇ ਆਸੇ ਤਿੰਨਾਂ ਚਾਰਾਂ ਪਿੰਡਾਂ ਦੀਆਂ ਸੰਗਤਾਂ ਆਉਂਦੀਆਂ, ਬਹੁਤ ਵੱਡਾ ਇਕੱਠ ਹੁੰਦਾ ਹਰੇਕ ਸੰਗਰਾਂਦ ਤੇ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਛੇਵੇਂ ਪਾਤਸ਼ਾਹ ਦਾ ਦਿਨ ਆਉਂਦਾ, ਉਹ ਮਨਾਉਂਦੇ ਹਾਂ।
ਜੀ। ਠੀਕ ਹੈ ਜੀ।
ਛੇਵੇਂ ਪਾਤਸ਼ਾਹ ਤੋਂ ਬਾਅਦ ਆਉਂਦਾ ਬੰਦੀ ਬੰਦੀ ਛੋੜ ਦਿਵਸ ਦੀਵਾਲੀ ਵਾਲਾ, ਅਸੀਂ ਉਹ ਵੀ ਮਨਾਉਂਦੇ ਹਾਂ।
ਅੱਛਾ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਹਾਂ ਮਨਾਇਆ ਜਾਂਦਾ।
ਅੱਛਾ ਜੀ, ਬੰਦੀ ਛੋੜ ਦਿਵਸ ਵੀ ਇੱਥੇ ਮਨਾਇਆ ਜਾਂਦਾ। ਠੀਕ ਹੈ ਜੀ।
ਉਸ ਤੋਂ ਬਾਅਦ ਲੋਹੜੀ ਸਮਾਗਮ ਆ ਜਿਹੜਾ, ਲੋਹੜੀ ਚਾਹੇ ਤੇਰਾਂ ਦੀ ਚਾਹੇ ਚੌਦਾਂ ਦੀ ਆ, ਉਦੋਂ ਇੱਕ ਦਿਨ ਪਹਿਲਾਂ ਸਾਡਾ ਨਗਰ ਕੀਰਤਨ ਹੁੰਦਾ।
ਜੀ। ਠੀਕ ਹੈ ਜੀ।
ਜੇ ਲੋਹੜੀ ਤੇਰਾਂ ਦੀ ਆ ਤਾਂ ਨਗਰ ਕੀਰਤਨ ਬਾਰਾਂ ਦਾ ਹੋਊਗਾ।
ਅੱਛਾ ਜੀ। ਇਸ ਸਥਾਨ ਤੋਂ ਨਗਰ ਕੀਰਤਨ ਦੀ ਜਿੱਦਾਂ ਵੀ ਰਵਾਨਗੀ ਹੁੰਦੀ ਹੈ।
ਇਸ ਸਥਾਨ ਤੋਂ ਨਗਰ ਕੀਰਤਨ ਸਾਰੇ ਪਿੰਡ ਦੇ ਵਿੱਚ।
ਓਕੇ ਜੀ, ਓਕੇ ਓਕੇ।
ਓਕੇ, ਸਮਾਪਤੀ ਵੀ ਇੱਥੇ ਆ ਕੇ ਹੋਣੀ।
ਸਮਾਪਤੀ ਵੀ ਇੱਥੇ ਹੁੰਦੀ ਹੈ। ਠੀਕ ਹੈ ਜੀ। ਠੀਕ ਹੈ।
ਸਾਰੀ ਦਿਹਾੜੀ ਇਕੱਠ, ਮਤਲਬ ਜਿੰਨਾ ਕੁ ਹੁੰਦਾ ਰਿਕਾਰਡ ਤੋੜ ਇਕੱਠ ਹੁੰਦਾ ਨਗਰ ਕੀਰਤਨ ਦਾ, ਪੂਰਾ ਧੂਮਧਾਮ ਨਾਲ ਤਿੰਨੇ ਦਿਨ ਮਨਾਇਆ ਜਾਂਦਾ।
ਠੀਕ ਹੈ ਜੀ। ਠੀਕ ਹੈ ਬਾਬਾ ਜੀ। ਤੇ ਵਾਹ ਜੀ।
ਉਸ ਤੋਂ ਬਾਅਦ ਮਾਘੀ ਸਮਾਗਮ ਆ ਜਿਹੜਾ, ਉਹ ਵੀ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ, ਉਹ ਵੀ ਇੱਥੇ ਹੀ।
ਠੀਕ ਹੈ ਜੀ। ਅੱਛਾ, ਉਹ ਵੀ ਇੱਥੇ ਇਸ ਸਥਾਨ ਦੇ ਉੱਤੇ ਮਨਾਇਆ।
ਹਾਂਜੀ ਹਾਂਜੀ, ਸਾਰੇ ਇਲਾਕੇ ਦੀ ਸੰਗਤ ਮਤਲਬ ਇੱਥੇ ਆਉਂਦੀ ਹੈ।
ਠੀਕ ਹੈ ਜੀ।
ਹੋਰ ਕਿਸੇ ਤਖਤੂਪੁਰਾ ਜਿਵੇਂ ਸਮਾਗਮ ਚੱਲਦਾ, ਸਾਡੇ ਪਿੰਡ ਦੇ ਲੋਕ ਉੱਥੇ ਘੱਟ ਜਾਂਦੇ ਆ, ਇਸੇ ਸਥਾਨ ਨੂੰ ਮੰਨਦੇ, ਇੱਥੇ ਵੱਡਾ ਇਕੱਠ ਹੁੰਦਾ।
ਹਾਂਜੀ ਹਾਂਜੀ। ਓਕੇ ਜੀ, ਓਕੇ। ਤੇ ਇੱਕ ਬਾਬਾ ਜੀ, ਸੰਗਤਾਂ ਨੂੰ ਇਹ ਦੱਸੋ ਵੀ ਇਹ ਜਿਹੜਾ ਗੁਰੂ ਘਰ ਆ, ਇਸ ਇਹ ਕਿਹੜੇ ਰੋਡ ਦੇ ਉੱਤੇ ਆ, ਜ਼ਿਲ੍ਹਾ ਕਿਹੜਾ ਪੈਂਦਾ ਹੈਗਾ ਉਹ?
ਇਹ ਜਿਹੜਾ ਮਾਛੀਕਾ ਤੋਂ ਰੋਡ ਆਉਂਦਾ ਹੈ ਬੁਰਜ ਕਲਾਲੇ ਨੂੰ, ਠੂਰ ਨੂੰ, ਇਹ ਉਸ ਰੋਡ ਤੇ ਸਥਿਤ ਹੈ, ਬੁਰਜ ਕਲਾਂ ਰੋਡ ਵੱਜਦਾ ਇਹ ਬੁਰਜ ਕਲਾਂ ਰੋਡ ਤੇ ਸਥਿਤ ਹੈ ਮਾਛੀਕਾ ਤੋਂ, ਜ਼ਿਲ੍ਹਾ ਲੁਧਿਆਣੇ ਦੇ ਵਿੱਚ ਜਿਹੜਾ ਪੈਂਦਾ, ਮਤਲਬ ਇਹਦਾ ਬੁਰਜ ਕਲਾਂ।
ਹਾਂ, ਠੀਕ ਹੈ ਜੀ। ਠੀਕ ਹੈ ਜੀ। ਜੀ। ਜੀ ਜੀ ਜੀ।
ਇਹ ਮਾਛੀਕੇ ਤੋਂ ਨਿਹਾਲ ਸਿੰਘ ਵਾਲਾ ਪੈਂਦਾ ਸਾਡਾ, ਸਾਡਾ ਬਲਾਕ ਨਿਹਾਲ ਸਿੰਘ ਵਾਲਾ, ਥਾਣਾ ਨਿਹਾਲ ਸਿੰਘ ਵਾਲਾ, ਤਹਿਸੀਲ ਨਿਹਾਲ ਸਿੰਘ ਵਾਲਾ ਪੈਗੀ, ਜ਼ਿਲ੍ਹਾ ਮੋਗਾ।
ਅੱਛਾ, ਜ਼ਿਲ੍ਹਾ। ਠੀਕ ਹੈ ਜੀ। ਜੀ ਜੀ। ਹਾਂਜੀ ਹਾਂਜੀ ਬਾਈ ਜੀ। ਜੀ, ਜ਼ਿਲ੍ਹਾ ਮੋਗਾ ਪੈਂਦਾ ਹੈ।
ਹਾਂ, ਪਿੰਡ ਮਾਛੀਕੇ ਨੂੰ ਜ਼ਿਲ੍ਹਾ ਮੋਗਾ ਪੈਂਦਾ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਯਾਨੀ ਕਿ ਆਪ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਜਿਹੜਾ ਗੁਰੂ ਘਰ ਆ, ਪਿੰਡ ਮਾਛੀਕਾਂ ਦੇ ਵਿੱਚ ਸਥਿਤ ਆ, ਜ਼ਿਲ੍ਹਾ ਮੋਗਾ ਪੈਂਦਾ ਹੈਗਾ।
ਹਾਂਜੀ ਹਾਂਜੀ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਠੀਕ ਹੈ ਜੀ। ਹਾਂ, ਠੀਕ ਹੈ ਬਾਬਾ ਜੀ। ਹੋਰ ਤੁਸੀਂ ਸਿੱਖ ਜਗਤ ਨੂੰ ਜੋੜਨ ਦੇ ਲਈ ਜਾਂ ਤੁਸੀਂ ਪਿੰਡ ਨੂੰ ਜੋੜਨ ਦੇ ਲਈ ਕੀ ਕੀ ਉਪਰਾਲੇ ਕਰ ਰਹੇ ਹੋ?
ਅਸੀਂ ਜਿਹੜੇ ਸਮਾਗਮ ਆਉਂਦੇ ਆ ਸਾਰੇ ਮਨਾਉਂਦੇ ਆ ਤੇ ਆਪਣੇ ਦੀਵਾਨ ਵੀ ਲਾਉਂਦੇ ਆ ਅਸੀਂ, ਕਥਾ ਕੀਰਤਨ ਦਾ ਪ੍ਰੋਗਰਾਮ ਵੀ ਹੁੰਦਾ ਤੇ ਬੱਚਿਆਂ ਨੂੰ ਵੀ ਸਾਰਾ ਸਿਖਾਉਂਦੇ ਆ, ਜਿਹੜੇ ਬੱਚੇ ਆਉਂਦੇ ਆ ਉਹਨਾਂ ਬਾਰੇ ਵੀ ਅਸੀਂ ਕਰਦੇ ਆ, ਗੁਰਬਾਣੀ ਵਿਚਾਰ ਨਾਲ ਜੋੜਦੇ ਆ ਬੱਚਿਆਂ ਨੂੰ।
ਜੀ। ਜੀ। ਜੀ ਜੀ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਗੁਰਬਾਣੀ ਦੀ ਵਿਚਾਰ ਕਰ ਰਹੇ ਨਹੀਂ, ਚਲੋ।
ਹਾਂਜੀ, ਸੰਥਿਆ ਵੀ ਬੱਚਿਆਂ ਨੂੰ ਚੱਲਦੀ ਹੈ, ਉਹ ਵੀ ਦਿੰਦੇ ਆ, ਜਿਸ ਤਰ੍ਹਾਂ ਬੱਚੇ ਆਉਂਦੇ ਆ ਉਸ ਤਰ੍ਹਾਂ ਹੀ ਚੱਲੀ ਜਾਂਦਾ ਪ੍ਰੋਗਰਾਮ।
ਓਕੇ ਜੀ, ਓਕੇ। ਹਾਂਜੀ ਹਾਂਜੀ। ਜਿੱਦਾਂ ਮੀਨਜ਼ ਬਾਣੀ ਬਾਣੇ ਦੇ ਨਾਲ ਜੋੜਨ ਦੇ ਲਈ ਤੁਸੀਂ ਬਹੁਤ ਵੱਡੇ।
ਸਾਡੀ ਗੱਤਕਾ ਟੀਮ ਵੀ ਬਹੁਤ ਤਕੜੀ ਆ ਸਾਡੀ ਗੁਰੂ ਗੁਰੂ ਘਰ ਦੀ, ਪਿੰਡ ਦੀ, ਗੁਰੂ ਘਰ ਦੀ, ਗੁਰੂ ਘਰ ਦੇ ਨਾਂ ਤੇ ਗੱਤਕਾ ਟੀਮ ਆ ਜਿਹੜੀ ਸਾਡੀ ਬਹੁਤ ਵਧੀਆ।
ਅੱਛਾ ਜੀ, ਉਹ ਪਿੰਡ ਦੀ ਆ? ਉਹ ਵਾਹਿਗੁਰੂ। ਓਕੇ। ਅੱਛਾ ਜੀ। ਹਮ।
ਤੇ ਸੰਗਤ ਜੀ, ਬਾਬਾ ਜੀ ਨੇ ਦੱਸਿਆ, ਅੱਜ ਬਾਬਾ ਬਚਿੱਤਰ ਸਿੰਘ ਜੀ ਨਾਲ ਗੱਲਬਾਤ ਹੋਈ ਆ, ਜੋ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਆ। ਉਹਨਾਂ ਨੇ ਅੱਜ ਆਪਾਂ ਨੂੰ ਦੱਸਿਆ ਗੁਰੂ ਘਰ ਦੇ ਵਿੱਚ ਬੜੀ ਮੰਨਤ ਵਾਲੀ ਜਗ੍ਹਾ ਹੈਗੀ ਆ। ਇੱਥੇ ਹਰ ਇੱਕ ਜੋ ਵੀ ਬੰਦਾ ਆ ਕੇ ਸੁੱਖ ਸੁੱਖ ਦਾ ਸੱਚੇ ਮਨੋਂ, ਠੀਕ ਹੈ ਜੀ, ਕਾਮਨਾ ਕਰਦਾ, ਉਹ ਪੂਰੀਆਂ ਜ਼ਰੂਰ ਹੁੰਦੀਆਂ। ਹਰ ਇੱਕ ਬੰਦਾ ਇੱਥੇ ਝੋਲੀਆਂ ਭਰ ਕੇ ਲੈ ਕੇ ਜਾਂਦਾ। ਬਸ ਇੱਕ ਸਭ ਤੋਂ ਵੱਡੀ ਗੱਲ ਆ ਵੀ ਸਰਧਾ ਜ਼ਰੂਰੀ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਬਾਬਾ ਜੀ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਉੱਨੀ ਸੌ ਨੜਿਨਵੇਂ ਤੋਂ ਲੈ ਕੇ ਬਾਬਾ ਜੀ ਇਸ ਸਥਾਨ ਦੇ ਉੱਤੇ ਸੇਵਾ ਕਰ ਰਹੇ ਆ, ਠੀਕ ਹੈ ਜੀ। ਇਹ ਲੋਕਲ ਪਿੰਡ ਤੋਂ ਹੀ ਆ, ਮਾਛੀਕਾ ਤੋਂ ਹੀ ਆ। ਤੇ ਬਾਬੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ, ਠੀਕ ਹੈ ਜੀ, ਸਮਾਂ ਦੇਣ ਦੇ ਲਈ।
ਬਹੁਤ
ਆਪਾਂ ਹੁਣ ਸੰਗਤਾਂ ਨੂੰ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੰਗਤ ਜੀ, ਇਹ ਸੀ ਸਥਾਨ ਗੁਰਦੁਆਰਾ ਆਦੂਪੌੜ ਸਾਹਿਬ। ਅਗਲੀ ਵੀਡੀਓ ਦੇ ਵਿੱਚ ਆਪਾਂ ਇਸੇ ਤਰ੍ਹਾਂ ਕਿਸੇ ਧਾਰਮਿਕ ਸਥਾਨ ਦੇ ਤੁਹਾਨੂੰ ਦਰਸ਼ਨ ਮੇਲੇ ਕਰਵਾਵਾਂਗੇ। ਤੇ ਮੈਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਹਾਡੇ ਵੀ ਨਗਰ ਦੇ ਵਿੱਚ ਕੋਈ ਇੱਦਾਂ ਦਾ ਇਤਿਹਾਸਕ ਗੁਰੂ ਘਰ ਆ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ, ਜਾਂ ਸਾਡੇ ਮਾਧਿਅਮ ਰਾਹੀਂ ਅਸੀਂ ਜਿਹੜਾ ਸੰਗਤਾਂ ਨੂੰ YouTube ਦੇ ਉੱਪਰ ਦਰਸ਼ਨ ਮੇਲੇ ਕਰਵਾ ਸਕੀਏ। ਤਦ ਤੱਕ ਦੇ ਲਈ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।